ਦੀ ਬਾਹਲੀ ਪ੍ਰਵਾਹ ਨਾ ਕਰਿਓ। ਵਿਰੋਧ ਉਹਨਾਂ ਦਾ ਹੁੰਦਾ ਜੋ ਹੱਦੋਂ ਵੱਧ ਕੰਮ ਕਰਦੇ ਆ। ਵਿਰੋਧ ਉਹਨਾਂ ਦਾ ਹੁੰਦਾ ਜੋ ਘਰੋਂ ਉੱਠ ਕੇ ਲੋਕਾਂ ਦੇ ਹਿੱਕ ਵਿੱਚ ਵੱਜਦੇ ਆ। ਜਿਹੜੇ ਲੋਕ ਬਿਮਾਰਾਂ ਵਾਂਗ ਮੰਜੇ 'ਤੇ ਪਏ ਰਹਿਣ, ਉਹਨਾਂ ਦਾ ਵਿਰੋਧ ਕਿਹਨੇ ਕਰਨਾ? ਜਿਹੜੇ ਬੰਦੇ ਸੋਮਵਾਰ ਨੂੰ ਚੌਂਕੀ ਭਰਨੀ ਆ ਅਤੇ ਵੀਰਵਾਰ ਨੂੰ ਜੰਡ 'ਤੇ ਸੰਧੂਰ ਲਾ ਤਾ ਅਤੇ ਸ਼ੁੱਕਰਵਾਰ ਨੂੰ ਪਿੱਪਲ ਨੂੰ ਪਾਣੀ ਪਾ ਤਾ, ਅਤੇ ਉਹਨਾਂ ਦਾ ਵਿਰੋਧ ਕਿਹਨੇ ਕਰਨਾ? ਜੇ ਵਿਰੋਧ ਉਹਨਾਂ ਲੋਕਾਂ ਦਾ ਹੁੰਦਾ ਜੋ ਹੱਕ ਅਤੇ ਸੱਚ ਦੀ ਆਵਾਜ਼ ਉਠਾਉਣ ਅਤੇ ਅਣਖ ਦੀ ਖਾਤਰ ਲੜਨ। ਇਹ ਵਿਰੋਧ ਬੰਦੇ ਦਾ ਨਹੀਂ ਹੁੰਦਾ, ਵਿਰੋਧ ਬੰਦੇ ਦੀ ਚੜ੍ਹਾਈ ਦਾ ਹੁੰਦਾ। ਜਿਸ ਬੰਦੇ ਨੇ ਪੰਜ ਤੜਕੇ ਖਾ ਲਈਆਂ, ਤਿੰਨ ਦੁਪਹਿਰੇ ਖਾ ਲਈਆਂ ਅਤੇ ਪੰਜ ਸ਼ਾਮ ਨੂੰ ਖਾ ਕੇ ਸੌਂ ਗਿਆ, ਉਹਦਾ ਵਿਰੋਧ ਕੀ ਹੋਣਾ? ਵਿਰੋਧ ਤਾਂ ਉਹਦਾ ਹੋਣਾ ਜੋ ਚੜ੍ਹਾਈ 'ਚ ਆ, ਚੜ੍ਹਦੀ ਕਲਾ 'ਚ ਆ। ਜੇ ਤੁਸੀਂ ਚੜ੍ਹਦੀ ਕਲਾ 'ਚ ਆ, ਚੜ੍ਹਾਈ 'ਚ ਹੋ, ਤਾਂ ਅੱਧੇ ਲੋਕ ਤੁਹਾਡੇ ਨਾਲ ਆ ਅਤੇ ਅੱਧੇ ਲੋਕ ਤੁਹਾਡੇ ਤੋਂ ਆਪੋਜੀਟ ਆ। ਜੇ ਤੁਸੀਂ ਢਹਿੰਦੀ ਕਲਾ ਵਿੱਚ ਹੋ ਅਤੇ ਜਾ ਕੇ ਤੁਸੀਂ ਗੋਡਿਆਂ ਨੂੰ ਮੱਥਾ ਟੇਕ ਦਿੰਦੇ ਆ ਜਾਂ ਪੈਰੀਂ ਪੈ ਜਾਂਦੇ ਹੋ, ਤਾਂ ਸਾਰੇ ਲੋਕ ਹੀ ਤੁਹਾਡੇ ਨਾਲ।